ਨਵਦੀਪ ਸਿੰਘ ਪੰਨੂ ਨੇ 77ਵੇਂ ਗਣਤੰਤਰ ਦਿਵਸ ਮੌਕੇ ਤਿਰੰਗਾ ਝੰਡਾ ਫਹਿਰਾਇਆ ਤੇ ਸ਼ਹਿਰ ਵਾਸੀਆਂ, ਦੇਸ਼ ਵਿਦੇਸ਼ ਵਸਦੇ ਪੰਜਾਬੀਆਂ ਨੂੰ ਲੱਖ ਲੱਖ ਵਧਾਈ ਦਿੱਤੀ। ਇਸ ਮੌਕੇ ਸਕੂਲੀ ਵਿਦਿਆਰਥੀਆਂ ਵੱਲੋਂ ਪ੍ਰੋਗਰਾਮ ਪੇਸ਼ ਕੀਤਾ ਗਿਆ, ਜਿਸ ਵਿੱਚ ਸ਼ਬਦ ਗਾਇਨ, ਕੋਰੀਓਗ੍ਰਾਫੀ, ਦੇਸ਼ ਭਗਤੀ ਦੇ ਗੀਤ ਗਾਏ ਗਏ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ। ਤੁਸੀਂ ਵੇਖ ਰਹੇ ਹੋ APJ news Punjab, ਪੱਤਰਕਾਰ ਰੋਹਿਤ ਕੁਮਾਰ ਡੋਗਰਾ ਦੀ ਇਹ ਖਾਸ ਰਿਪੋਰਟ।
ਅਤੇ ਉਹਨਾਂ ਮਹਾਨ ਨੇਤਾਵਾਂ ਨੂੰ ਯਾਦ ਕਰਨਾ ਅਤੇ ਸ਼ਰਧਾ ਦੇ ਫੁੱਲ।
ਮੈਂ ਅੱਜ ਗਣਤੰਤਰ ਦਿਵਸ ਦੇ ਮੌਕੇ ਉੱਪਰ ਸਮੁੱਚੀ ਸੰਗਤ, ਸਮੁੱਚੇ ਜਗਤ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਔਰ ਅੱਜ ਦੇ ਦਿਨ ਉੱਪਰ ਜਿੱਥੇ ਸੰਵਿਧਾਨ ਲਾਗੂ ਕੀਤਾ ਗਿਆ ਸੀ, ਮੈਂ ਸਮਝਦਾ ਕਿ ਅੱਜ ਦੇ ਦਿਨ ਉੱਪਰ ਹਰ ਇੱਕ ਇਨਸਾਨ ਨੂੰ ਉਹਦੇ ਹੱਕਾਂ ਦੇ ਲਈ ਉਸ ਸੰਵਿਧਾਨ ਤਹਿਤ ਹਰ ਇੱਕ ਨੂੰ ਜਿਹੜਾ ਆ ਅੱਜ ਦੇ ਦਿਨ ਉੱਪਰ ਹੱਕ ਮਿਲੇ ਸੀਗੇ। ਮੈਂ ਅੱਜ ਦੇ ਦਿਨ ਉੱਪਰ ਸਮੁੱਚੀ ਸੰਗਤ ਨੂੰ ਜਿਹੜਾ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਖਾਸ ਕਰਕੇ ਮੈਂ ਅੱਜ ਦੇ ਦਿਨ ਉੱਪਰ ਆਪਣੇ ਨੌਜਵਾਨ ਸਾਥੀਆਂ ਨੂੰ ਜਿੱਥੇ ਨਸ਼ੇ ਤੋਂ ਦੂਰ ਰਹਿਣ ਦੀ ਅਪੀਲ ਕਰਦਾ, ਉੱਥੇ ਸਰਕਾਰ ਤੋਂ ਵੀ ਮੰਗ ਕਰਦਾ ਕਿ ਅੱਜ ਕੱਲ੍ਹ ਜਿਹੜੇ ਹਾਲਾਤ ਨੇ, ਜੇ ਕੋਈ ਨੌਜਵਾਨ ਕਾਰੋਬਾਰ ਕਰਕੇ ਰਾਜੀ ਆ ਤਾਂ ਉਹਨੂੰ ਗੈਂਗਸਟਰ ਨਹੀਂ ਛੱਡਦੇ, ਤੇ ਜੇ ਕੋਈ ਗਰੀਬੀ 'ਚ ਆ ਤੇ ਉਹ ਨਸ਼ੇ 'ਚ ਮਰ ਚੁੱਕਿਆ। ਸਾਡੀ ਜਵਾਨੀ ਦਿਨੋਂ ਦਿਨ ਜਿਹੜੀ ਆ ਪੰਜਾਬ ਦੀ ਉਹ ਖਤਮ ਹੁੰਦੀ ਜਾ ਰਹੀ ਆ। ਔਰ ਸਰਕਾਰ ਨੂੰ ਖਾਸ ਗੱਲ ਅੱਜ ਦੇ ਦਿਨ ਉੱਪਰ ਗਣਤੰਤਰ ਦਿਵਸ ਦੇ ਉੱਤੇ ਮੈਂ ਖਾਸ ਅਪੀਲ ਕਰਦਾ ਸਰਕਾਰ ਨੂੰ ਕਿ ਸਾਨੂੰ ਸਾਰਿਆਂ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਔਰ ਸਾਡੇ ਨੌਜਵਾਨ ਜਿਹੜਾ ਭਵਿੱਖ ਆ, ਜਿਹੜਾ ਅੱਜ ਸੰਵਿਧਾਨ ਜਦੋਂ ਲਾਗੂ ਕੀਤਾ ਗਿਆ ਸੀਗਾ, ਹਰ ਇੱਕ ਨੂੰ ਹੱਕ ਦਿੱਤੇ ਗਏ ਸੀਗੇ, ਉਸ ਸੰਵਿਧਾਨ ਦੇ ਤਹਿਤ ਹਰ ਇੱਕ ਦੀ ਜਿਹੜੀ ਆ ਇੱਕ ਅਧਿਕਾਰ ਆ ਹਰ ਇੱਕ ਦਾ ਕਿ ਉਹ ਆਪਣਾ ਵਧੇ ਫੁੱਲੇ ਔਰ ਸਰਕਾਰ ਨੂੰ ਉਹਨਾਂ ਦੀ ਸੁਰੱਖਿਆ ਕਰਨੀ ਚਾਹੀਦੀ ਆ ਔਰ ਖਾਸ ਕਰਕੇ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ ਔਰ ਬੱਚਿਆਂ ਨੂੰ ਜਿਹੜਾ, ਸਾਡੀ ਨੌਜਵਾਨ ਪੀੜ੍ਹੀ ਨੂੰ ਜਿਹੜਾ ਨਸ਼ਿਆਂ ਦਾ ਕੋਹੜ ਦਾ ਦਲਦਲ ਆ, ਉਹਦੇ ਵਿੱਚੋਂ ਖਤਮ ਕਰਕੇ ਉਹਨਾਂ ਨੂੰ ਬਾਹਰ ਕੱਢਣਾ ਚਾਹੀਦਾ। ਔਰ ਅੱਜ ਦੇ ਦਿਨ ਉੱਪਰ ਸਮੁੱਚੀ ਸੰਗਤ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ।
ਦਾ ਸਿੱਟਾ ਵੇ ਅਸਾਂ ਗਲੀ ਤੇ ਮਰੋੜਿਆ, ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ। ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਗਲੀ ਤੇ ਮਰੋੜਿਆ, ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ, ਬਾਜਰੇ ਦਾ ਸਿੱਟਾ। ਕਾਲੇ ਕਾਲੇ ਬੱਦਲ ਆਏ, ਚੁੱਕੀ ਜਾਣ ਹਨੇਰੀ, ਅੱਜ ਨਾ ਸਾਥੋਂ ਰੁੱਸੀ।
ਢੋਲਾ ਸੋਹਣਾ ਤੈਨੂੰ ਵੇ, ਛਮਾ ਛਮ ਮੀਂਹ ਪਿਆ ਵਸੇ, ਸ਼ਾਵਾ ਜਵਾਨੀ ਖਿੜ ਖਿੜ ਹੱਸੇ। ਇਸ ਰੁੱਤੇ ਸੋਹਣਾ, ਇਸ ਰੁੱਤੇ ਸੋਹਣਾ ਘਰੋਂ ਕਿਸੇ ਨਾ ਵਿਛੋੜਿਆ। ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਪਰੋੜਿਆ, ਰੁੱਠੜਾ ਜਾਂਦਾ ਮਾਹੀਆ।
ਹਰਗੋਬਿੰਦਪੁਰ ਦੇ ਪ੍ਰਧਾਨ ਸਾਹਿਬ ਸਰਦਾਰ ਨਵਦੀਪ ਸਿੰਘ ਪੰਨੂ ਜੀ, ਉਹਨਾਂ ਦੀ ਸਾਰੀ ਕੈਬਨਿਟ ਔਰ ਸਾਹਮਣੇ ਪੰਡਾਲ ਵਿੱਚ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ, ਭੈਣ ਭਰਾ ਤੇ ਮੇਰੇ ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਭ ਨੂੰ ਅੱਜ ਬਹੁਤ ਬਹੁਤ ਮੁਬਾਰਕ ਹੈ। ਅਸੀਂ ਆਪਣਾ 26 ਜਨਵਰੀ ਦਾ ਗਣਤੰਤਰ ਦਿਵਸ ਮਨਾ ਰਹੇ ਹਾਂ। 15 ਅਗਸਤ 1947 ਨੂੰ ਜਦੋਂ ਹਿੰਦੁਸਤਾਨ ਆਜ਼ਾਦ ਹੋਇਆ, ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਜਿਨ੍ਹਾਂ ਵਿੱਚ ਮੁੱਖ ਡਾਕਟਰ ਅੰਬੇਦਕਰ ਜੀ ਦਾ ਨਾਮ ਆਉਂਦਾ, ਜਿਨ੍ਹਾਂ ਨੇ ਸੰਵਿਧਾਨ ਤਿਆਰ ਕੀਤਾ ਸੀ। 26 ਜਨਵਰੀ 1955 ਨੂੰ ਸਾਨੂੰ ਗਣਤੰਤਰ ਦਿਵਸ, ਰਿਪਬਲਿਕ ਗਣਰਾਜ ਦਾ ਦਰਜਾ ਪ੍ਰਾਪਤ ਹੋਇਆ, ਮੂਲ ਅਧਿਕਾਰ ਪ੍ਰਾਪਤ ਹੋਏ। ਅੱਜ ਉਹ ਦਿਹਾੜਾ ਮਨਾ ਰਹੇ, ਉਹ ਸੰਵਿਧਾਨ ਲਾਗੂ ਹੋਇਆ ਸੀ। ਪਹਿਲੋਂ ਅਸੀਂ ਇਹ ਇੰਡੀਅਨ ਐਕਟ 1935 ਦੇ ਅਧੀਨ ਚੱਲਦੇ ਸੀ। 50 ਤੋਂ ਬਾਅਦ ਤੁਹਾਡਾ ਸੰਵਿਧਾਨ ਬਣਿਆ, ਤੁਸੀਂ ਆਪ ਚੱਲੇ, ਬਹੁਤ ਪ੍ਰਾਪਤੀਆਂ ਹੋਈਆਂ। ਹਿੰਦੁਸਤਾਨ ਨੂੰ ਤਰੱਕੀ ਦੀ ਰਾਹ ਤੇ ਲਿਜਾਉਣ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਮਰਹੂਮ ਨੇਤਾ ਪੰਡਤ ਜਵਾਹਰ ਲਾਲ ਨਹਿਰੂ ਜੀ, ਮਹਾਤਮਾ ਗਾਂਧੀ ਜੀ, ਅਨੇਕ ਸ਼ਖਸੀਅਤਾਂ ਨੇ ਯੋਗਦਾਨ ਪਾਇਆ, ਖਾਸ ਕਰ ਖੇਤੀ ਦੇ ਵਿੱਚ। ਜਦੋਂ
ਆਓ ਫਤਿਹ ਸਾਂਝੇ ਕਰੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਰਮ ਸਤਿਕਾਰਯੋਗ ਸਰਦਾਰ ਨਵਦੀਪ ਸਿੰਘ ਜੀ ਪੰਨੂ, ਪ੍ਰਧਾਨ ਨਗਰ ਕੌਂਸਲ ਸ਼੍ਰੀ ਹਰਗੋਬਿੰਦਪੁਰ, ਉਹਨਾਂ ਦੇ ਨਾਲ ਉਹਨਾਂ ਦੇ ਕੌਂਸਲ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਸਰਦਾਰ ਹਰਦੇਵ ਸਿੰਘ ਜੀ ਪੰਨੂ, ਸਰਦਾਰ ਮਨਜਿੰਦਰ ਸਿੰਘ ਜੀ ਅਤੇ ਹੋਰ ਮੇਰੇ ਸਾਹਮਣੇ ਬੈਠੇ ਬਹੁਤ ਹੀ ਮੁਅੱਜ਼ਜ਼, ਅੱਜ ਗਣਤੰਤਰ ਦਿਵਸ ਦੇ 77ਵੇਂ ਦਿਵਸ ਦੇ ਉੱਤੇ ਮੈਂ ਆਪ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਚਲੋ ਜੀ। ਦਿੰਨੇ, ਦਿੰਨੇ।
ਇੱਧਰ ਵੇਖਿਓ। ਓਕੇ।
ਸਾਬੀ ਕੇ ਫੋਟੋ 'ਚ ਵੀ ਪੂਰਾ ਹੁੰਦਾ।
ਓਕੇ।
ਸਿੰਘ ਜੀ, ਅਮਰੀਕ ਸਿੰਘ ਜੀ, ਬਲਜੀਤ ਸਿੰਘ, ਸਾਰੇ ਆਉਣ। ਬਿਜਲੀ ਮਹਿਕਮੇ ਵਾਲੇ ਸਾਰੇ ਆਉਣ।
ਹੋ ਗਿਆ ਜੀ, ਹੋ ਗਿਆ, ਹੋ ਗਿਆ।
ਭਾਜੀ, ਅੱਗੇ ਨੂੰ ਆਇਓ ਸਾਰਿਆਂ ਨੇ, ਅੱਗੇ ਨੂੰ ਆ ਜਾਓ, ਅੱਗੇ ਨੂੰ ਆ ਜਾਓ ਸਰ।
ਆਓ ਜੀ।
ਹਾਂਜੀ।
ਆਜੋ ਯਾਰ, ਆਉਂਦੇ ਨਹੀਂ, ਆਓ।
ਚੱਲਦੇ ਆਪਣੇ ਨਾਲ। ਹਾਂਜੀ।
ਸਾਈਡ ਤੇ ਹੋ ਕੇ ਪਾਇਆ ਕਰੋ। ਆਓ, ਬੈਠੋ, ਬੈਠੋ। ਮੈਂ ਤਾਂ ਹੀ ਕਹਿੰਦਾ ਨਾ, ਇੱਕ ਇੱਕ ਬੈਚ ਕਰਾਓ ਯਾਰ।
ਆਹ ਵਾਲੀ ਚਾਹੀਦੀ।
ਓਕੇ, ਓਕੇ।
ਸਾਡੇ ਭਾਬੀ ਜੀ ਵੀ ਉਹਨਾਂ ਦੇ ਨਾਲ ਆਏ ਸੀ, ਉਹਨਾਂ ਦਾ ਵੀ ਧੰਨਵਾਦ ਇੱਥੇ ਆਉਣ ਤੇ।
ਹੋ ਗਿਆ ਜੀ।